ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਾਵਲ ਮਹੱਲਾ ਤੀਜਾ। ਅਤੁਲ ਕਿਉ ਤੋਲਿਆ ਜਾਏ। ਅਤੁਲ ਇਹਨੂੰ ਪੋਲਾ ਹੀ ਉਚਾਰਨ ਕਰਨਾ, ਐੜੇ ਦੇ ਵਿੱਚ ਡੈਸ਼ ਦੇ ਕੇ ਅਤੁਲ, ਇੱਥੇ ਵਿਸਰਾਮ ਹੈ। ਕਿਉ ਤੋਲਿਆ ਜਾਏ। ਦੂਜਾ ਹੋਏ ਤਾ ਸੋਝੀ ਪਾਏ, ਤਿਸ ਤੇ ਦੂਜਾ ਨਾਹੀ ਕੋਏ। ਤਿਸ ਦੀ ਕੀਮਤ ਟਿੱਕੂ ਹੋਏ। ਇਹ ਟਿੱਕੂ ਜਿਹੜਾ ਪਦ ਹੈ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ। ਤਿਸ ਦੀ ਕੀਮਤ ਕਿੱਕੂ ਹੋਏ। ਗੁਰ ਪ੍ਰਸਾਦ ਵਸੈ ਮਨ ਆਏ, ਤਾ ਕੋ ਜਾਣੈ ਦੁਬਿਧਾ ਜਾਏ। ਇਹ ਵੀ ਤਾ ਪਦ ਤੇ ਯਮਕ ਲਾ ਦੇਣੀ ਹੈ, ਤਾ ਕੋ ਇਕੱਠਾ ਨਹੀਂ ਕਹਿ ਦੇਣਾ। ਤਾ ਕੋ ਜਾਣੈ, ਇੱਥੇ ਵਿਸਰਾਮ, ਦੁਬਿਧਾ ਜਾਏ। ਰਹਾਉ। ਆਪ ਸਰਾਫ ਕਸਵੱਟੀ ਲਾਏ। ਇਹ ਵੀ ਕਸਵੱਟੀ ਪਦ ਕਸ ਕੇ ਉਚਾਰਨ ਕਰਨਾ। ਆਪੇ ਪਰਖੇ ਆਪ ਚਲਾਏ, ਆਪੇ ਤੋਲੇ ਪੂਰਾ ਹੋਏ। ਆਪੇ ਜਾਣੈ ਏਕੋ ਸੋਏ। ਮਾਇਆ ਕਾ ਰੂਪ ਸਭ ਤਿਸ ਤੇ ਹੋਏ। ਜਿਸ ਨੋ ਮਿਲੇ ਸੋ ਨਿਰਮਲ ਹੋਏ, ਜਿਸ ਨੋ ਲਾਏ ਲੱਗੈ ਤਿਸ ਆਏ। ਸਭ ਸੱਚ ਦਿਖਾਲੇ ਤਾ ਤਾ ਸੱਚ ਸਮਾਏ। ਆਪੇ ਲਿਵ ਧਾਤ ਹੈ ਆਪੇ। ਆਪੇ ਲਿਵ ਇਥੇ ਵਿਸਰਾਮ ਹੈ, ਧਾਤ ਹੈ ਆਪੇ। ਆਪ ਬੁਝਾਏ ਆਪੇ ਜਾਪੇ, ਆਪੇ ਸਤਿਗੁਰ ਸ਼ਬਦ ਹੈ ਆਪੇ। ਨਾਨਕ ਆਖ ਸੁਣਾਏ ਆਪੇ।
ਬਿਲਾਵਲ ਮਹੱਲਾ ਤੀਜਾ। ਸਾਹਿਬ ਤੇ ਸੇਵਕ ਸੇਵ ਸਾਹਿਬ ਤੇ ਕਿਆ ਕੋ ਕਹੈ ਬਹਾਨਾ।
ਸਾਹਿਬ ਤੇ ਸੇਵਕ ਸੇਵ ਸਾਹਿਬ ਤੇ, ਇੱਥੇ ਵਿਸਰਾਮ। ਕਿਆ ਕੋ ਕਹੈ ਬਹਾਨਾ।
ਐਸਾ ਇੱਕ ਤੇਰਾ ਖੇਲ ਬਣਿਆ ਹੈ, ਸਭ ਮਹਿ ਏਕ ਸਮਾਨਾ।
ਐਸਾ ਇੱਕ ਤੇਰਾ ਖੇਲ ਬਣਿਆ ਹੈ, ਇੱਥੇ ਵਿਸਰਾਮ। ਸਭ ਮਹਿ ਏਕ ਸਮਾਨਾ।
ਸਤਿਗੁਰ ਪਰਚੈ ਹਰ ਨਾਮ ਸਮਾਨਾ। ਜਿਸ ਕਰਮ ਹੋਵੈ ਸੋ ਸਤਿਗੁਰ ਪਾਏ, ਅਨਦਿਨ ਲਾਗੈ ਸਹਿਜ ਧਿਆਨਾ। ਰਹਾਉ। ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ, ਕਿਆ ਕੋ ਕਰੇ ਅਭਿਮਾਨਾ।
ਕਿਆ ਹਾਂਜੀ, ਕਿਆ ਕੋਈ ਤੇਰੀ ਸੇਵਾ ਕਰੇ, ਕਿਆ ਕੋ ਕਰੇ ਅਭਿਮਾਨਾ।
ਜਬ ਆਪਣੀ ਜੋਤ ਖਿੰਚਹਿ ਤੂੰ ਸੁਆਮੀ, ਤਬ ਕੋਈ ਕਰੋ ਦਿਖਾ ਵਖਿਆਨਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਜਬ ਇੱਥੇ ਯਮਕ ਲਾ ਦੇਣੀ ਹੈ। ਆਪਣੀ ਜੋਤ ਖਿੰਚੈ, ਇੱਥੇ ਠਮਕ। ਤੂੰ ਸੁਆਮੀ, ਇੱਥੇ ਵਿਸਰਾਮ ਹੈ। ਤਬ ਕੋਈ, ਇੱਥੇ ਠਮਕ। ਕਰੋ ਦਿਖਾ ਵਖਿਆਨਾ, ਦਿਖਾ ਪੋਲਾ ਹੀ ਬੋਲਣਾ, ਦਿਖਾ ਨਹੀਂ ਕਹਿਣਾ।
ਆਪੇ ਗੁਰ ਚੇਲਾ ਹੈ ਆਪੇ।
ਹਾਂਜੀ, ਗੁਰ ਪਦ ਤੇ ਠਮਕ ਲਾਉਣੀ ਹੈ। ਆਪੇ ਗੁਰ ਚੇਲਾ ਹੈ ਆਪੇ।
ਆਪੇ ਗੁਣੀ ਨਿਧਾਨਾ। ਜਿਉ ਆਪ ਚਲਾਏ ਤਿਵੈ ਕੋਈ ਚਾਲੈ, ਜਿਉ ਹਰ ਭਾਵੈ ਭਗਵਾਨਾ। ਕਹਿਤ ਨਾਨਕ ਤੂੰ ਸਾਚਾ ਸਾਹਿਬ, ਕੌਣ ਜਾਣੈ ਤੇਰੇ ਕਾਮਾ। ਇਕਨਾ ਘਰ ਮਹਿ ਦੇ ਵਡਿਆਈ, ਇਕ ਭਰਮ ਭਵਹਿ ਅਭਿਮਾਨਾ।
ਬਿਲਾਵਲ ਮਹੱਲਾ ਤੀਜਾ। ਪੂਰਾ ਥਾਟ ਬਣਾਇਆ ਪੂਰੈ, ਵੇਖੋ ਏਕ ਸਮਾਨਾ। ਇਸ ਪਰਪੰਚ ਮਹਿ ਸਾਚੇ ਨਾਮ ਕੀ ਵਡਿਆਈ, ਮਤ ਕੋ ਧਰਹੁ ਗੁਮਾਨਾ। ਸਤਿਗੁਰ ਕੀ ਜਿਸਨੂੰ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ।
ਸਤਿਗੁਰ ਕੀ ਜਿਸ ਨੂੰ ਮਤ ਆਵੈ, ਸੋ ਸਤਿਗੁਰ ਮਾਹਿ ਸਮਾਨਾ।
ਇਹ ਬਾਣੀ ਜੋ ਜੀਉ ਜਾਣੈ, ਤਿਸ ਅੰਤਰ ਰਵੈ ਹਰ ਨਾਮਾ। ਰਹਾਉ। ਚਹੁ ਜੁਗਾ ਕਾ ਹੁਣ ਨਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ।
ਚਾਹੋ ਜੁਗਾ ਕਾ, ਇੱਥੇ ਠਮਕ ਹੈ। ਹੁਣ ਨਿਬੇੜਾ, ਇੱਥੇ ਵਿਸਰਾਮ। ਨਰ ਮਨੁਖਾ ਨੂੰ, ਇਸ ਨੂੰ ਮਨੁੱਖਾ ਨਹੀਂ ਕਹਿਣਾ, ਮਨੁਖਾ ਪੋਲਾ ਬੋਲਣਾ ਹੈ। ਮਨੁਖਾ ਮਰਹੱਟੀ ਬੋਲੀ ਦੇ ਵਿੱਚ ਇਸਤਰੀ ਨੂੰ ਕਹਿੰਦੇ ਹਨ। ਨਰ ਮਨੁਖਾ ਨੂੰ, ਇੱਥੇ ਠਮਕ, ਏਕ ਨਿਧਾਨਾ।
ਚਹੁ ਜੁਗਾ ਕਾ ਹੁਣ ਨਬੇੜਾ, ਨਿਬੇੜਾ, ਨਰ ਮਨੁੱਖਾਂ ਨੂੰ ਏਕ ਨਿਧਾਨਾ।
ਨਿਬੇੜਾ।
ਜਾਤ ਸੰਜਮ ਤੀਰਥ ਉਹਨਾਂ ਜੁਗਾ ਕਾ ਧਰਮ ਹੈ।
ਹਾਂਜੀ, ਇੱਥੇ ਵਿਸਰਾਮ ਹੈ।
ਜਤ ਸੰਜਮ ਤੀਰਥ ਉਹਨਾਂ ਜੁਗਾ ਕਾ ਧਰਮ ਹੈ।
ਕਾਲ ਮਹਿ ਕੀਰਤ ਹਰ ਨਾਮਾ। ਜੁਗ ਜੁਗ ਆਪੋ ਆਪਣਾ ਧਰਮ ਹੈ, ਸੋਧ ਦੇਖੋ ਵੇਦ ਪੁਰਾਨਾ। ਗੁਰਮੁਖ ਜਿਨੀ ਧਿਆਇਆ ਹਰ ਹਰ, ਜੁਗ ਤੇ ਪੂਰੇ ਪ੍ਰਵਾਨਾ।
ਜੱਗ।
ਜਗ ਤੇ ਪੂਰੇ ਪ੍ਰਵਾਨਾ।
ਗੁਰਮੁਖ ਜਿਨੀ, ਇੱਥੇ ਠਮਕ, ਧਿਆਇਆ ਹਰ ਹਰ, ਇੱਥੇ ਵਿਸਰਾਮ ਹੈ। ਜੱਗ ਤੇ ਪੂਰੇ ਪਰਵਾਨਾ।
ਕਹਿਤ ਨਾਨਕ ਸੱਚੇ ਸਿਉ ਪ੍ਰੀਤ ਲਾਏ, ਚੂਕੈ ਮਨ ਅਭਿਮਾਨਾ। ਕਹਿਤ ਸੁਣਤ ਸਭੇ ਸੁਖ ਪਾਵਹਿ, ਮਾਨਤ ਪਾਹਿ ਨਿਧਾਨਾ।
ਦੀ ਮਾਨਤ ਪਦ ਤੇ ਯਮਕ ਲਾ ਦੇਣੀ ਹੈ, ਮਾਨਤ ਪਾਹਿ ਨਿਧਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।